ਕਾਰਨ ਕੀ ਜਿਹੜਾ ਕਿ ਅੱਜ ਧਰਨਾ ਪ੍ਰਦਰਸ਼ਨ ਦੇਣ ਦਾ ਵੀ ਨੌਬਤ ਆ ਗਈ, ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਵੀਰ ਜੀ, ਜੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਹੁੰਦੀ, ਧਰਨਾ ਕਿਉਂ ਲੱਗਦਾ?
ਬੱਚੇ ਦਾ ਸੰਸਕਾਰ ਨਹੀਂ ਕੀਤਾ ਗਿਆ?
ਨਹੀਂ ਕੀਤਾ, ਨਹੀਂ ਕਰਨਾ ਜੀ।
ਬੱਚੇ ਦੀ ਇਸ ਟਾਈਮ ਡੈੱਡ ਬੋਡੀ ਕਿੱਥੇ ਰੱਖੀ?
ਉਹ ਜਮ੍ਹਾਂ ਕਰਾਈ ਹੋਈ ਹੈ।
ਜਮ੍ਹਾਂ ਕਰਵਾਈ। ਹਾਂਜੀ। ਕਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਫਿਰ ਜਾਰੀ ਰਹੇਗਾ?
ਇਹ ਤਾਂ ਹੁਣ ਦੇਖਦੇ ਹਾਂ, ਅਸੀਂ ਆਪਣੀਆਂ ਕਮੇਟੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਦੱਸ ਦਿਆਂਗੇ ਕਦੋਂ ਤੱਕ ਚੱਲਣਾ, ਕੀ ਕਰਨਾ ਅਸੀਂ।
ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਬੇਕਾਰ ਹੈ।
ਪਤਾ ਲੱਗਾ ਕਿ ਜਿਹੜੇ ਉਹ ਜਿਹੜੇ ਬੱਚੇ ਜਿਨ੍ਹਾਂ ਨਾਲ ਲੜਾਈ ਹੋਈ, ਕਿੱਥੋਂ ਦੇ ਜਾਂ ਕੌਣ?
ਨਹੀਂ, ਸਾਨੂੰ ਨਹੀਂ ਪਤਾ ਜੀ, ਨਾ ਇਹਨਾਂ ਨੇ ਕੋਈ ਗ੍ਰਿਫਤਾਰ ਕੀਤਾ ਜੀ। ਇੱਕ ਬੱਚਾ ਪੇਸ਼ ਹੋਇਆ ਜੀ।
ਫਿਰੋਜ਼ਪੁਰ ਦੇ ਅੰਦਰ ਸਕੂਲੀ ਬੱਚਿਆਂ ਦੇ ਵਿੱਚ ਆਪਸੀ ਇੱਕ ਲੜਾਈ ਹੁੰਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ ਕਿ ਦਸਵੀਂ ਕਲਾਸ ਦਾ ਇਹ ਵਿਦਿਆਰਥੀ ਸੀ, ਜਿਸ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ। ਬਾਈ ਤਰੀਕ ਨੂੰ ਝਗੜਾ ਹੁੰਦਾ ਹੈ ਤੇ ਚੌਵੀ ਤਰੀਕ ਨੂੰ ਜਿਹੜੀ ਕਿ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਦੇ ਵੱਲੋਂ ਇਨਸਾਫ ਦੀ ਜਿਹੜੀ ਗੁਹਾਰ ਲਗਾਈ ਜਾਂਦੀ ਹੈ, ਪਰ ਲੇਕਿਨ ਅਜੇ ਤੱਕ ਉਹਦੇ ਜਿਹੜੇ ਨੇ ਆਰੋਪੀਆਂ ਨੂੰ ਗ੍ਰਿਫਤਾਰ ਜਿਹੜਾ ਨਹੀਂ ਕੀਤਾ ਜਾਂਦਾ। ਅੱਜ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪਰਿਵਾਰ ਦੇ ਵੱਲੋਂ ਐਸਐਸਪੀ ਦਫ਼ਤਰ ਦੇ ਜਿਹੜਾ ਕਿ ਗੇਟ ਦੇ ਅੱਗੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਜੇ, ਐਸਐਸਪੀ ਦਫ਼ਤਰ ਦੇ ਬਾਹਰ ਇਹ ਪਰਿਵਾਰ ਆਣ ਕੇ ਇੱਥੇ ਬੈਠਾ ਹੋਇਆ ਹੈ। ਪਰਿਵਾਰ ਸਿਰਫ ਆਪਣਾ ਇੱਕ ਇਨਸਾਫ ਦੀ ਜਿਹੜੀ ਮੰਗ ਕਰ ਦੇਖ ਸਕਦੇ ਜੇ, ਇਹ ਚਾਹਤਪ੍ਰੀਤ ਦੀ ਜਿਹੜੀ ਕਿ ਮਾਤਾ ਜੀ ਹੈਗੇ, ਕਿਉਂਕਿ ਇਕਲੌਤਾ ਮਾਂ-ਬਾਪ ਦਾ ਇਕਲੌਤਾ ਜਿਹੜਾ ਕਿ ਪੁੱਤ ਸੀ, ਪੰਦਰਾਂ ਸੋਲਾਂ ਸਾਲ ਦੀ ਉਮਰ ਸੀ, ਦਸਵੀਂ ਕਲਾਸ ਦੇ ਦਾ ਵਿਦਿਆਰਥੀ ਸੀ। ਤਾਂ ਦਸਵੀਂ ਕਲਾਸ ਦੇ ਹੀ ਸਕੂਲ ਦੇ ਹੀ ਜਿਹੜੇ ਬੱਚਿਆਂ ਦੇ ਵਿੱਚ ਆਪਸੀ ਲੜਾਈ ਝਗੜਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਬਾਈ ਤਰੀਕ ਨੂੰ ਝਗੜਾ ਤੇ ਚੌਵੀ ਤਰੀਕ ਨੂੰ ਉਸ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ, ਪਰ ਅਜੇ ਤੱਕ ਗ੍ਰਿਫਤਾਰ ਜਿਹੜਾ ਆਰੋਪੀਆਂ ਨਹੀਂ ਕੀਤਾ ਜਾ ਰਿਹਾ। ਐਸਐਸਪੀ ਤੁਸੀਂ ਦੇਖ ਸਕਦੇ ਜੀ, ਐਸਐਸਪੀ ਦਫ਼ਤਰ ਦੇ ਗੇਟ ਦੇ ਅੱਗੇ ਜਿਹੜਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਸਾਨੂੰ ਇਨਸਾਫ ਜਿਹੜਾ ਦਵਾਇਆ ਜਾਵੇ, ਕਿਉਂਕਿ ਅਜੇ ਤੱਕ ਜਿਹੜਾ ਕਿ ਆਰੋਪੀਆਂ ਨੂੰ ਗ੍ਰਿਫਤਾਰ ਜਿਹੜਾ ਨਹੀਂ ਕੀਤਾ ਗਿਆ। ਇੱਕ ਆਰੋਪੀ ਦੇ ਵੱਲੋਂ ਜਿਹੜਾ ਖੁਦ ਕੋਰਟ ਦੇ ਵਿੱਚ ਜਾ ਕੇ, ਮਾਨਯੋਗ ਕੋਰਟ ਦੇ ਵਿੱਚ ਜਾ ਕੇ ਸਰੈਂਡਰ ਜਿਹੜਾ ਜ਼ਰੂਰ ਕੀਤਾ ਗਿਆ, ਲੇਕਿਨ ਅਜੇ ਤੱਕ ਦੂਸਰੇ ਆਰੋਪੀਆਂ ਦੇ ਵਿਰੁੱਧ ਕਿਸੇ ਤਰ੍ਹਾਂ ਦੀ ਕੋਈ ਵੀ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਨਹੀਂ ਕੀਤੀ। ਇਹਨਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਆਰੋਪੀਆਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਪਰ ਅੱਜ ਜਿਹੜਾ ਕਿ ਇਹਨਾਂ ਨੂੰ ਧਰਨਾ ਪ੍ਰਦਰਸ਼ਨ ਜਿਹੜਾ ਦੇਣਾ ਪੈ ਰਿਹਾ। ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਜਿਹੜੇ ਨੇ ਆਗੂ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਤੇ ਕੀ ਨਾਮ ਕੀ ਤੁਹਾਡਾ?
ਮੈਂ ਮਹਿੰਦਰ ਸਿੰਘ ਗਿੱਲ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਘੱਲਖੁਰਦ ਦਾ ਪ੍ਰਧਾਨ।
ਕੀ ਕਾਰਨ ਕੀ ਜਿਹੜਾ ਕਿ ਅੱਜ ਧਰਨਾ ਪ੍ਰਦਰਸ਼ਨ ਦੇਣ ਦਾ ਵੀ ਨੌਬਤ ਆ ਗਈ, ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਵੀਰ ਜੀ, ਜੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਹੁੰਦੀ, ਧਰਨਾ ਕਿਉਂ ਲੱਗਦਾ? ਅੱਜ ਹਫਤਾ ਤੋਂ ਜ਼ਿਆਦਾ ਹੋ ਗਿਆ, ਅੱਠ ਦਿਨ ਹੋ ਗਿਆ ਅੱਜ ਬੱਚੇ ਦੇ ਕਤਲ ਹੋਏ। ਪੁਲਿਸ ਦੀ ਕੋਈ ਵੀ ਕਾਰਵਾਈ ਨਹੀਂ। ਸਿਰਫ ਇੱਕ ਬੱਚਾ ਆਪ ਦੀ ਆਪ ਸਰੈਂਡਰ ਕੀਤਾ ਬੱਚੇ ਨੇ, ਪੁਲਿਸ ਨੇ ਨਹੀਂ ਕੁਝ ਵੀ ਕੀਤਾ। ਪੁਲਿਸ ਤਾਂ ਸਿਰਫ ਧਰਵਾਸੇ ਦੇ ਦੇ ਕੇ ਸਾਨੂੰ ਇਹ ਕਹਿੰਦੀ ਵੀ ਸੰਸਕਾਰ ਕਰੋ, ਉਹ ਨਹੀਂ ਕੀਤਾ ਜਾਊਗਾ। ਜਦ ਤੱਕ ਆਰੋਪੀ ਜਿਹੜੇ ਆ ਉਹ ਸੀਖਾਂ ਦੇ ਪਿੱਛੇ ਨਹੀਂ ਹੁੰਦੇ, ਤਦ ਤੱਕ ਭਲਾ ਕੁਝ ਨਹੀਂ ਹੁੰਦਾ। ਸਾਨੂੰ ਇਹ ਸੰਸਕਾਰ ਨਹੀਂ ਕਰਾਂਗੇ ਬੱਚੇ ਦਾ।
ਬੱਚੇ ਦਾ ਸੰਸਕਾਰ ਨਹੀਂ ਕੀਤਾ ਗਿਆ?
ਨਹੀਂ ਕੀਤਾ, ਨਹੀਂ ਕਰਨਾ ਜੀ।
ਕਰਨਾ।
ਤੇ ਬੱਚੇ ਦੇ ਇਸ ਟਾਈਮ ਡੈੱਡ ਬੋਡੀ ਕਿੱਥੇ ਰੱਖੀ?
ਉਹ ਜਮ੍ਹਾਂ ਕਰਾਈ ਹੋਈ ਹੈ ਜੀ।
ਜਮ੍ਹਾਂ ਕਰਵਾਈ ਹੋਈ ਹੈ। ਤੇ ਹੁਣ ਕੀ ਪੁਲਿਸ ਨਾਲ ਕੋਈ ਗੱਲਬਾਤ ਹੋਈ?
ਅੱਜ ਦੀ ਜਿਹੜੀ ਪੁਲਿਸ ਨਾਲ ਗੱਲਬਾਤ ਕਰਨੀ ਹਲੇ ਸਾਨੂੰ ਸਤਾਈ ਤਰੀਕ ਨੂੰ ਧਰਵਾਸਾ ਦਿੱਤਾ ਦੋ ਡੀਐਸਪੀ ਨੇ, ਉੱਥੇ ਅਸੀਂ ਫਿਰੋਜ਼ਪੁਰ ਬੱਸ ਸਟੈਂਡ ਤੇ ਧਰਨਾ ਲਾਇਆ ਸੀ। ਉਹ ਧਰਵਾਸਾ ਇਹ ਦੇ ਕੇ ਆਏ ਸੀ, ਤੁਸੀਂ ਸਾਨੂੰ ਧਰਨੇ ਲਾ ਕੇ ਉਲਝਾਓ ਨਾ, ਪੁਲਿਸ ਨੂੰ ਆਪਦੀ ਕਾਰਵਾਈ ਕਰਨ ਦਿਓ, ਤੁਹਾਨੂੰ ਅਸੀਂ ਜਲਦੀ ਤੋਂ ਜਲਦੀ ਜਿਹੜੇ ਆਰੋਪੀ ਆ ਉਹ ਫੜ ਕੇ ਸਲਾਖਾਂ ਦੇ ਪਿੱਛੇ ਕਰਾਂਗੇ। ਪਰ ਅੱਜ ਚਾਰ ਦਿਨ ਬੀਤ ਜਾਣ ਦੇ ਬਾਅਦ ਵੀ ਹਾਲਾਤ ਉੱਥੇ ਦੇ ਉੱਥੇ ਹੀ ਆ, ਕੁਛ ਵੀ ਕਾਰਵਾਈ ਨਵੀਂ ਨਹੀਂ ਪੁਲਿਸ ਦੀ ਇਨਪੁਟ ਆਈ, ਮੇਰੇ ਕੋਲ ਕੋਈ ਆਈ ਨਹੀਂ। ਜੇ ਪੁਲਿਸ ਕੋਲੇ ਆਈ ਤਾਂ ਸਾਨੂੰ ਇੱਥੇ ਆ ਕੇ ਦੱਸ ਦੇਵੇ।
ਕੀ ਲੱਗਦਾ ਇਹ ਹਾਲਾਤ ਜਿਹੜੇ ਇੰਨੇ ਵਿਗੜ ਰਹੇ, ਕੀ ਲੱਗਦਾ ਹੈ?
ਹਾਲਾਤ ਪੁਲਿਸ ਦੇ ਵਿਗਾੜੇ ਹੋਏ, ਸਰਕਾਰਾਂ ਦੇ ਵਿਗਾੜੇ ਹੋਏ, ਲੋਕਾਂ ਦੇ ਹਾਲਾਤ ਨਹੀਂ ਵਿਗਾੜੇ, ਤੇ ਪੁਲਿਸ ਦੇ ਵਿਗਾੜੇ ਹੋਏ, ਸਰਕਾਰਾਂ ਦੇ ਵਿਗਾੜੇ ਹੋਏ, ਲੋਕ ਕਦੇ ਹਾਲਾਤ ਨਹੀਂ ਵਿਗਾੜਦੇ। ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਲੋਕ ਹਾਲਾਤ ਵਿਗਾੜਦੇ ਕਦੇ? ਬਿਲਕੁਲ ਨਹੀਂ ਵਿਗਾੜਦੇ। ਇਹ ਜੋ ਕੁਝ ਕਰਾਉਂਦੀਆਂ ਸਰਕਾਰਾਂ ਕਰਾਉਂਦੀਆਂ, ਹਾਲਾਤ ਵਿਗੜਨ ਚਾਹੇ ਹਾਲਾਤਾਂ ਦਾ ਸੁਧਾਰ ਹੋਵੇ, ਉਹ ਸਰਕਾਰ ਦਾ ਕੰਮ।
ਕਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਫਿਰ ਜਾਰੀ ਰਹੇਗਾ?
ਇਹ ਤਾਂ ਹੁਣ ਦੇਖਦੇ ਹਾਂ, ਅਸੀਂ ਆਪਣੀਆਂ ਕਮੇਟੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਦੱਸ ਦਿਆਂਗੇ ਕਦੋਂ ਤੱਕ ਚੱਲਣਾ, ਕੀ ਕਰਨਾ ਅਸੀਂ। ਉਹ ਸਾਡੀ ਕਮੇਟੀ ਦੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਦੱਸ ਦਿਆਂਗੇ।
ਇਹ ਸਨ ਜਥੇਬੰਦੀਆਂ ਦੇ ਆਗੂ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਵੀ ਫੈਸਲਾ ਜਿਹੜਾ ਕਿ ਉਹਨਾਂ ਦੀਆਂ ਕਮੇਟੀਆਂ ਦਾ ਹੋਵੇਗਾ, ਫੈਸਲੇ ਨੂੰ ਜਿਹੜਾ ਕਿ ਮੰਨਿਆ ਜਾਵੇਗਾ। ਹੋ ਸਕਦਾ ਹੈ ਕਿ ਲੰ- ਜੇ ਇਨਸਾਫ ਨਾ ਮਿਲੇ ਤਾਂ ਲੰਮੇ ਸਮੇਂ ਤੱਕ ਵੀ ਜਿਹੜਾ ਧਰਨਾ ਪ੍ਰਦਰਸ਼ਨ ਦੇਣਾ ਪਿਆ। ਸਾਡੇ ਨਾਲ ਜਿਹੜਾ ਚਾਹਿਤਪ੍ਰੀਤ ਜਿਹੜਾ ਇੱਕ ਬੱਚਾ ਸੀ, ਜਿਹੜਾ ਪੰਦਰਾਂ ਸੋਲਾਂ ਸਾਲ ਦੀ ਉਮਰ ਸੀ, ਉਹਦੇ ਫਾਦਰ ਸਾਹਿਬ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ?
ਗੁਰਪ੍ਰੀਤ ਸਿੰਘ।
ਜੀ, ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਬੇਕਾਰ ਹੈ ਜੀ।
ਕੀ ਲੱਗਦਾ ਕਿ ਬੱਚਿਆਂ ਦੀ ਲੜਾਈ ਦਾ ਕੀ ਕਾਰਨ ਕੋਈ ਹੈ, ਪਤਾ ਲੱਗਾ ਤੁਹਾਨੂੰ ਕੀ ਕਾਰਨ ਕੀ ਸੀ?
ਨਹੀਂ, ਕੋਈ ਮਾੜਾ ਮੋਟਾ ਹੀ ਇਹਨਾਂ ਦਾ ਸੀਗਾ ਜੀ, ਕੋਈ ਕਲਾਸ 'ਚ ਮਾੜਾ ਮੋਟਾ ਬੱਚੇ ਆਪਸ ਵਿੱਚ ਬੈਠੇ ਸੀਗੇ, ਬਸ ਕੋਈ ਉਹਨਾਂ ਨੇ ਜੀ ਗੁੰਡਾਗਰਦੀ ਕਰ ਰਹੇ ਸੀ, ਬੱਚੇ ਬਾਹਰੋਂ ਬੁਲਾਏ ਹੋਏ ਸੀ ਉਹਨਾਂ ਦੇ ਵੱਡੇ। ਹਾਂਜੀ।
ਤੇ ਕੋਈ ਪਤਾ ਲੱਗਾ ਕਿ ਜਿਹੜੇ ਉਹ ਜਿਹੜੇ ਬੱਚੇ ਜਿਨ੍ਹਾਂ ਨਾਲ ਲੜਾਈ ਹੋਈ, ਉਹ ਕਿੱਥੋਂ ਦੇ ਜਾਂ ਕੌਣ ਸੀ?
ਨਹੀਂ, ਸਾਨੂੰ ਨਹੀਂ ਪਤਾ ਜੀ, ਨਾ ਇਹਨਾਂ ਨੇ ਕੋਈ ਗ੍ਰਿਫਤਾਰ ਕੀਤਾ ਜੀ। ਇੱਕ ਬੱਚਾ ਪੇਸ਼ ਹੋਇਆ ਜੀ, ਇਹਨਾਂ ਨੇ ਕੋਈ ਪੁੱਛਗਿੱਛ ਨਹੀਂ ਕੀਤੀ ਜੀ, ਉਸ ਤੋਂ ਚਾਰ ਦਿਨ ਹੋਏ ਜੀ ਪੇਸ਼ ਹੋਏ ਨੂੰ।